ਇੰਨਾ ਕੁ ਰਹਿੰਦਾ ਦੇਖੋ।
ਕੋਈ ਨਾ। ਨੂਰ ਨੂੰ ਡਾਕਟਰ ਨੇ ਦੱਸਿਆ, ਖੰਨੇ ਦਵਾਈ ਲੈਣ ਗਏ, ਕਹਿੰਦਾ ਵੱਧ ਤੋਂ ਵੱਧ ਜੇ ਲੱਤਾਂ ਦੁਖਦੀਆਂ ਤਾਂ ਹਰੇ ਘਾਹ ਉੱਪਰ ਨੱਚਿਆ ਕਰ, ਘੁੰਮਿਆ ਕਰ, ਖੇਲਿਆ ਕਰ। ਇਹਨੇ ਪਨੀਰੀ ਉਹ ਮਿੱਧੀ ਪਈ ਆ। ਡਾਕਟਰ ਨੇ ਕਾਹਦਾ ਕਹਿ ਤਾ?
ਵੈਸੇ ਖੜੀ ਹੋ ਜਾਂਦੀ ਆ। ਆ ਦੇਖ, ਆ ਦੱਬੀ ਹੋ ਗਈ ਖੜੀ।
ਇੱਕ ਨਾ ਨੂੰ ਤੇ ਤੈਨੂੰ ਵੀ ਕਰੰਟ ਲੱਗਦਾ ਹੁੰਦਾ?
ਹਾਂ,
ਇਹਨੂੰ ਔਰ ਇਹਨਾਂ ਨੂੰ ਮਾਵਾਂ ਧੀਆਂ ਨੂੰ ਇੱਕ ਦੂਜੀ ਤੋਂ ਕਰੰਟ ਬਹੁਤ ਲੱਗਦਾ।
ਚੱਪਲਾਂ ਖੋਲ ਦੋ
ਤਾਂ ਉਹ ਡਾਕਟਰ ਨੇ ਦੱਸਿਆ, ਕੀ ਦੱਸਿਆ ਡਾਕਟਰ ਨੇ ਉਹਦਾ ਹੱਲ?
ਤੇ ਵਿੱਚ ਜੇ ਚੱਪਲਾਂ ਖੋਲ ਦੋ ਦੋ ਤਿੰਨ ਦਿਨ ਤੱਕ।
ਇੱਕ ਹਫ਼ਤਾ ਚੱਲ, ਇੱਕ ਹਫ਼ਤਾ ਚੱਪਲ ਖੋਲ ਕੇ ਫਿਰਨਾ ਤੁਸੀਂ, ਚੱਪਲ ਨਹੀਂ ਪਾਉਣੀ ਜਮਾਂ ਤੀ ਪੈਰ 'ਚ।
ਆਹੋ ਮੰਨ ਲਓ, ਦੇਖ ਲਓ ਉਧਰ
ਫਿਰ ਜਿਹੜਾ ਤੁਹਾਡਾ ਧਰਤੀ ਨਾਲੋਂ ਅਰਥ ਟੁੱਟਿਆ ਹੋਇਆ ਉਹ ਜੁੜ ਜੂਗਾ, ਜਿਹੜਾ ਤੁਹਾਨੂੰ ਝਟਕਾ ਲੱਗਦਾ, ਕਰੰਟ ਲੱਗਦਾ ਇੱਕ ਦੂਜੇ ਤੋਂ, ਉਹ ਲੱਗਣ ਤੋਂ ਹਟ ਜੂ।
ਉਹ ਜੁੜ ਜੂਗਾ। ਹੁਣ ਸਾਨੂੰ ਕਦੇ ਵੀ ਨਹੀਂ ਲੱਗਿਆ।
ਹੁਣ ਇਹ ਨੰਗੇ ਪੈਰੀ ਮਾਵਾਂ ਧੀਆਂ ਫਿਰਦੀਆਂ ਨੇ ਤਾਂ ਕਰਕੇ ਘਟਦਾ। ਚੱਪਲਾਂ ਪਾ ਲੈਣ ਹਫ਼ਤਾ ਲਗਾਤਾਰ, ਜਦੇ ਲੱਗਣ ਲੱਗ ਜਾਂਦਾ।
ਹੁਣ ਮੈਂ ਕੱਲ ਵੀ ਘਾਹ 'ਚ ਫਿਰੀ, ਮੇਰੀਆਂ ਲੱਤਾਂ ਥੋੜ੍ਹੀਆਂ ਥੋੜ੍ਹੀਆਂ ਘਟ ਗਈਆਂ ਦੁਖਣ ਤੋਂ।
ਹੂੰ ਨਹੀਂ ਦੁਖੀ ਜਾਂਦੀਆਂ ਨੇ
ਹਾਂ, ਨਹੀਂ ਦੁਖ ਜਾਣੀਆਂ। ਇੱਥੇ ਵੀ ਖੱਡ ਆ।
ਪੈਰ ਕਰਕੇ।
ਵਾਹ, ਕਿੰਨਾ ਘੈਂਟ ਆ ਇਹ, ਮੈਨੂੰ ਸਭ ਤੋਂ ਵਧੀਆ ਲੱਗਦਾ।
ਇਹ 'ਚ ਰੇਹ ਪਾਇਆ ਤਾਂ ਤਾਂ ਕਰਕੇ ਪਾਣੀ ਲਾਤਾ, ਨਹੀਂ ਤਾਂ ਲਾਉਣਾ ਨਹੀਂ ਤਾਂ।
ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹੂੰ
ਲਾਈਕ ਸਬਸਕ੍ਰਾਈਬ ਮੈਂ ਕਿਹਾ ਜ਼ਰੂਰ ਕਰਿਆ।
ਇੱਧਰ ਮੂੰਹ ਕਰਕੇ ਗੱਲ ਕਰੀਦੀ ਆ।
ਮੈਂ ਕਿਹਾ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ।
ਅੱਛਾ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰੀਦਾ, ਇੱਕ ਫੇਸਬੁੱਕ ਤੇ ਕਰੀਦਾ ਫੋਲੋ।
ਓਕੇ ਜੀ।
ਨੂਰ ਫੇਰ ਭੱਜੀ ਆਉਂਦੀ ਆ ਵਿੱਚ ਨੂੰ ਪਾਣੀ ਦੇ। ਚਲੋ ਮੌਸਮ ਠੰਡਾ ਹੈ, ਮੌਸਮ ਗਰਮ ਨਹੀਂ ਹੈਗਾ, ਨਹੀਂ ਤਾਂ ਜਿਹਦੀਆਂ ਲੱਤਾਂ ਦੁਖਦੀਆਂ ਨੇ, ਬੁਖਾਰ ਚੜ੍ਹਦਾ ਤਾਂ, ਨਹੀਂ ਤਾਂ ਤਾਂ ਡਿੰਗ ਨਹੀਂ ਦੀ ਭਰ ਹੁੰਦੀ। ਮੌਸਮ ਠੰਡੇ ਕਰਕੇ ਆ ਹੋ ਜਾਣਾ। ਆਓ ਜੀ, ਆਪਾਂ ਆਏ।
ਉਹ ਬਿਨਾਂ ਮੈਂ ਮੋਟਰ ਕੱਟ ਕੇ ਬੰਦ ਕਰ ਲਓ।
ਹਾਂ ਆ ਜਾ ਆ ਜਾ,
ਮੋਟਰ ਮੋਟਰ ਕਰਨ ਤੇ ਬੰਦ ਕਰੋਗੇ?
ਕਰ ਦਿੰਨੇ ਆ। ਕੀ ਗੱਲ ਕੀ ਗੱਲ?
ਮੈਂ ਨਹਾਉਣਾ।
ਕੋਈ ਨਾ, ਨਹਾ ਲਈ, ਆ ਜਾ, ਚੱਲਦੇ ਆ।
ਚੱਲਦੇ ਆ, ਇੱਥੇ ਮੈਨੂੰ ਡਰ ਲੱਗਦਾ। ਚੱਲਦੀ ਥੋੜਾ ਕਰ ਸਕਦੀ ਹਾਂ।
ਬਸ ਆਪਾਂ ਉਹ ਗੇੜਾ ਮਾਰ ਕੇ ਆਉਣਾ ਇੱਕ ਫਿਰ ਜਾ ਕੇ।
ਪਾਣੀ ਵੀ ਠੰਡਾ ਹੋ ਗਿਆ ਨਾ।
ਹੂੰ ਦੁਪਹਿਰੇ ਦਿੱਤਾ ਤਾਂ ਹਨਾ, ਸਵੇਰੋਂ।
ਪਹਿਲੇ ਤਾਂ ਅੱਗ ਨਿਕਲਦੀ ਸੀ, ਆ ਲੱਗਦਾ ਤੈਨੂੰ ਪਾਣੀ ਵੀ ਗਾਇਆ ਹੋਇਆ ਵਾ। ਔਰ ਤੁਹਾਨੂੰ ਵਿੱਚ ਕੋਈ ਨਹੀਂ।
ਚੱਪਲਾਂ ਇੱਧਰ ਮੇਰੇ ਵਾਲੀਆਂ ਚੱਪਲਾਂ ਕੋਲ ਰੱਖ ਦੇ,
ਕਿੱਥੇ ਨੀ ਤੁਹਾਡੀ?
ਆਹ ਪਈਆਂ ਨੇ।
ਇੱਥੇ ਟੋਆ ਨੀ ਕਿਤੇ?
ਕੀ ਕਰਨਾ ਟੋਏ ਚੋਂ?
ਟੋਏ ਚ ਪਾਣੀ ਪਾਣਾ।
ਹੈਂ,
ਚੱਪਲਾਂ ਧੋਣੀਆਂ।
ਆਪਾਂ ਖੜ੍ਹੇ ਹਾਂ ਕੱਚੇ ਕੱਖਾਂ 'ਚ, ਜਿੰਨਾ ਕੱਚੇ ਕੱਖ ਕਹਿਣ ਦਾ ਮਤਲਬ ਕਿ ਇਹਦਾ ਕੱਦੂ ਕਰਨਾ ਹੁੰਦਾ ਹੈ ਨਾ। ਤੇ ਇੱਧਰਲੇ ਪਾਸੇ ਮੱਕੀ ਆ, ਇੱਧਰਲੇ ਪਾਸੇ ਬਾ ਪਰਲੇ ਪਾਸੇ ਬਾਜਰਾ। ਤੇ ਮੈਂ ਸਭ ਤੋਂ ਬੜਾ ਪਤਾ ਕੀ ਕਰਦਾ ਹੁੰਦਾ, ਲੋਕ ਇੱਕ ਖੁੰਝਿਓਂ ਵਾਢਾ ਲਾ ਕੇ ਬਹਿ ਜਾਂਦੇ ਆ, ਇੱਕ ਪਾਸਿਓਂ ਹੀ ਵੱਢੀ ਜਾਂਦੇ ਆ। ਪਰ ਮੇਰਾ ਹੁੰਦਾ ਚਾਹੇ ਬਰਸੀਮ ਆ ਚਾਹੇ ਕੁਛ ਵੀ ਆ, ਜਿੱਥੇ ਢਲੀ ਬੜੀ ਆ, ਜਿੱਥੇ ਕੱਖ ਵੱਡੇ ਵੱਡੇ ਆ, ਉੱਥੋਂ ਹੀ ਵਾਢਾ ਲਾਉਣਾ। ਹੁਣ ਜਿਵੇਂ ਆਹ ਵੱਢ ਲਏ ਇੱਥੋਂ ਜਿੱਥੇ ਮੈਂ ਖੜ੍ਹਾ ਇੰਨੇ ਕੁ, ਹੁਣ ਉਹ ਢਲੀ ਬੜੀ ਆ, ਉੱਚੀ ਆ ਥੋੜ੍ਹੀ ਜਿਹੀ, ਹੁਣ ਇਹ ਵੱਢ ਦੇਣੀ ਆ। ਮਤਲਬ ਕਿ ਇੱਕ ਪਾਸਿਓਂ ਨਹੀਂ ਲਾਉਣਾ ਹੈਗਾ, ਜਿੱਧਰੋਂ ਲੋਟ ਆ ਗਿਆ ਜਿਹੜਾ ਉੱਚਾ ਬਸ ਉਹੀ ਵੱਢੀ ਜਾਣਾ। ਜਿਹੜਾ ਕਿ ਅਮੂਮਨ ਲੋਕ ਇੱਦਾਂ ਨਹੀਂ ਵੱਢਦੇ, ਇੱਕ ਪਾਸੇ ਤੋਂ ਬਹਿ ਜਾਂਦੇ ਆ, ਐਨ ਉੱਧਰੋਂ ਹੀ ਵੱਢਦੇ ਜਾਂਦੇ ਆ। ਹਾਲੇ ਪੱਲੀ 'ਚ ਪੈਂਦਾ ਬਸ ਦਸ ਕੁ ਦਿਨ ਨੂੰ, ਪੰਜ ਸੱਤ ਦਿਨ ਨੂੰ ਇਹ ਬੇੜ 'ਚ ਪੈਣੇ ਵਾਲਾ ਹੋ ਜਾਣਾ, ਫਿਰ ਬੇੜ 'ਚ ਪਾ ਕੇ ਲੈ ਕੇ ਜਾਇਆ ਕਰਾਂਗੇ। ਚਲੋ ਹੁਣ ਵੱਢਦੇ ਹਾਂ ਕੱਖ।
ਨਿਕਲੇ ਹੋਣਗੇ।
ਹੈਂ,
ਪਾਪਾ ਨੇ ਪੈਰ ਚੱਕ ਨਿਕਲੇ ਹੋਣਗੇ।
ਪੈਰ ਚਿੱਟੇ ਨਿਕਲੇ ਆਉਣੇ ਆ, ਵੱਢ ਦਿੰਦਾ ਰੇਤਾ ਪੈਰਾਂ ਨੂੰ ਮਿੱਟੀ। ਅਸੀਂ ਕਰ ਰਹੇ ਹਾਂ ਰੌਣੀ, ਨੂਰ ਫਿਰਦੀ ਆ ਖੇਤਾਂ 'ਚ, ਪਾਣੀ ਦੇ ਦਿੱਤੀ। ਚੂਹਿਆਂ ਨੇ ਖੱਡਾਂ ਕਰੀਆਂ ਹੋਈਆਂ ਨੇ, ਉਹ ਖੱਡਾਂ ਬੰਦ ਕਰਦੇ ਫਿਰਦੇ ਆ। ਤੇ ਦਿਖਾਉਂਦੇ ਆ ਤੁਹਾਨੂੰ ਖੱਡਾਂ। ਇੱਥੇ ਪਾ ਲਾ ਪੁੱਤ ਚੱਪਲਾਂ, ਇੱਥੇ ਕਰਚੇ ਉਹ ਨਹੀਂ ਕੈੜੇ ਨੇ, ਪੈਰ ਪਾੜ ਦੇਣਗੇ।
ਆਈ ਜੀ, ਆ ਦੇਖੋ ਕਿ ਚਿੱਟੇ ਐ ਚਿੱਟੇ ਨਿਕਲੇ ਹੋਣਗੇ।
ਇੱਥੇ ਬਲੂਟੁੱਥ ਵੀ ਖੋਈ ਹੋਈ ਆ ਆਪਣੀ, ਉਰੇ ਆਉਂਦੇ ਹੁੰਦੇ ਤੇ ਲੱਭਣਾ ਨੱਕੇ ਪਰ, ਹੁਣ ਕਿੱਥੇ ਲੱਭਣੀ ਆ, ਥੱਲੇ ਆ ਗਈ।
ਉਹ ਦੱਬ ਜੂ ਹੁਣ।
ਹੌਲੀ ਹੌਲੀ ਉੱਪਰ ਛਿੱਟੇ ਪੈਣਗੇ। ਆ ਤੋੜਾ, ਆਹਾ ਹਾ ਆਹ ਇੱਥੋਂ ਖਿੱਚਾ, ਆਹ ਉਹਦੇ ਚੱਲ ਪਿਆ। ਬਸ ਆਹ ਖੁੰਝਾ ਜਿਹਾ ਰਹਿ ਗਿਆ ਆਪਣਾ, ਆਪਾਂ ਭਰ ਕੇ ਲੰਘ ਜਾਣਾ। ਬਸ ਛੱਡ ਦੇ ਪੁੱਤ।
ਆ ਕੂੜਾ ਜਿਹਾ ਕੱਢ ਦਿੰਦਾ ਆ ਪੱਥਰ ਕੂੜਾ ਹੁਣ।
ਆਹ ਕੰਮ ਦੇ ਮਾਰੇ ਖੜ੍ਹੇ ਹਾਂ ਅਸੀਂ ਇੱਥੇ, ਆਹ ਨਾ ਵੱਟਾਂ ਥੱਲੇ ਦੀ ਪਾਣੀ ਸੁਣਕਾਂ ਬਣਾ ਬਣਾ ਜਾਈ ਜਾਂਦਾ। ਇਹ ਚੂਹਿਆਂ ਨੇ ਕਰੀਆਂ ਹੋਈਆਂ। ਜੇ ਫਿਰ ਹੁਣ ਆਹ ਕਿਆਰੇ 'ਚ ਨੂੰ ਜਾਣ ਲੱਗ ਗਿਆ, ਫਿਰ ਆਹ ਨਹੀਂ ਭਰਨਾ। ਤਾਂ ਕਰਕੇ ਨੂਰ ਨੂੰ ਦੱਸਿਆ ਵੀ ਪਹਿਲਾਂ ਇਹੀ ਖੱਡਾਂ ਬੰਦ ਕਰਕੇ ਜਾਣੀਆਂ ਨੇ। ਪਾਣੀ ਜਾਂਦਾ ਇੱਕੋ ਟੋਏ 'ਚ ਪਈ ਜਾਂਦਾ, ਪਤਾ ਨਹੀਂ ਕਿੰਨੀ ਕੁ ਡੂੰਘੀ ਖੱਡ ਕਰ ਦਿੰਦਾ ਚੂਹਾ, ਸੁਰੰਗ ਪੱਟ ਦਿੰਦਾ। ਖੜਾ ਹੋ ਜਾ ਪੁੱਤ।
ਪਾਣੀ ਦੀ ਪਿਆਸ ਲੱਗੀ ਪਈ ਆ।